ਹੁਣ ਇਹਨਾਂ ਹੁਣ ਤੇ ਦੂਸਰਾ ਐਲੀਮੈਂਟਸ ਬ੍ਰਾਂਡ। ਐਲੀਮੈਂਟਸ ਬ੍ਰਾਂਡ ਨੂੰ ਦੋ ਹਜ਼ਾਰ ਉੱਨੀ, ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਚੌਵੀ ਚ best health care award brand ਦਾ ਅਵਾਰਡ ਮਿਲ ਚੁੱਕਿਆ ਹੈ। ਸਾਡੇ ਨਾਲ ਬਾਈ ਜੀ ਹਰਭਜਨ ਸਿੰਘ ਵੀ ਇਹ ਕੰਮ ਕਰਦੇ ਨੇ, ਇਹਨਾਂ ਨੂੰ ਪੁੱਛਦੇ ਆ ਵੀ ਇਹਨਾਂ ਨੇ ਬਾਈ ਵੀਰਪਾਲ ਵੀਰਪਾਲ ਸਿੰਘ ਨੂੰ ਇਹ ਪ੍ਰੋਡਕਟ ਦਿੱਤੇ ਸੀ, ਇਹਨਾਂ ਨੂੰ ਪਹਿਲਾਂ ਪ੍ਰੋਡਕਟ ਵਰਤਣ ਤੋਂ ਕੀ ਪ੍ਰੋਬਲਮ ਸੀ ਤੇ ਹੁਣ ਇਹਨਾਂ ਨੂੰ ਕੀ ਕੀ ਰਿਲੀਫ ਮਹਿਸੂਸ ਕਰ ਰਹੇ ਹੈ। ਬਾਈ ਜੀ, ਤੁਹਾਡਾ ਨਾਮ?
ਵੀਰਵੱਲ ਜੀ।
ਤੇ ਪਿੰਡ ਕਿਹੜਾ?
ਤਪਾ ਮੰਡੀ।
ਬਾਈ ਜੀ, ਜਦੋਂ ਇਹ ਪ੍ਰੋਡਕਟ ਤੁਸੀਂ ਨਹੀਂ ਵਰਤੇ ਸੀ ਉਦੋਂ ਕੀ ਪ੍ਰੋਬਲਮ ਸੀ ਤੁਹਾਨੂੰ?
ਸਰ, ਦਰਦ ਦੀ ਪ੍ਰੋਬਲਮ ਸੀ ਸਾਢੇ ਚਾਰ ਸਾਲ ਤੋਂ।
ਤੇ ਉਹਦੇ ਵਾਸਤੇ ਹੋਰ ਵੀ ਕੋਈ ਮੈਡੀਸਨ ਲਈ ਸੀ ਤੁਸੀਂ?
ਬਹੁਤ ਮੈਡੀਸਨ ਖਾ ਖਾ ਕੇ ਅੱਕ ਗਿਆ ਜੀ।
ਕੋਈ ਫਾਇਦਾ ਨਹੀਂ ਹੋਇਆ?
ਨਹੀਂ, ਕੋਈ ਫਾਇਦਾ ਨਹੀਂ ਹੋਇਆ।
ਜਦੋਂ ਦੇ ਪ੍ਰੋਡਕਟ ਵਰਤੇ ਫਾਇਦਾ ਹੈ?
ਹਾਂਜੀ, ਫਾਇਦਾ ਪੂਰਾ।
ਇਹ ਕਿੰਨਾ ਚਿਰ ਹੋ ਗਿਆ ਵਰਤਦਿਆਂ ਨੂੰ?
ਦਸ ਪੰਦਰਾਂ ਦਿਨ ਹੋ ਗਏ ਜੀ।
ਠੀਕ ਹੈ ਜੀ, ਹੁਣ ਕੋਈ ਪ੍ਰੋਬਲਮ ਨਹੀਂ ਤੁਹਾਨੂੰ?
ਨਹੀਂ, ਹੁਣ ਕੋਈ ਪ੍ਰੋਬਲਮ ਨਹੀਂ।
ਇਹ ਪ੍ਰੋਬਲਮ ਆਪਣੇ ਆਂਢ ਗੁਆਂਢ 'ਚ ਵੀ ਵੈਸੇ ਹੁੰਦੀਆਂ ਤੇ ਆਪਾਂ ਨੂੰ ਇਹ ਦੱਸਣਾ ਚਾਹੀਦਾ ਕਿ ਨਹੀਂ?
ਹਾਂਜੀ। ਹਾਂਜੀ, ਦੱਸਣਾ ਚਾਹੀਦਾ ਜੀ।
ਠੀਕ ਹੈ ਜੀ, ਧੰਨਵਾਦ ਹਾਂਜੀ।